दलित समुदाय के अधिकारों की सुरक्षा के लिए गठित की गई भगवान वाल्मीकि अंबेडकर कोर कमेटी के विस्तार हेतु नए सदस्यों का चयन किया गया। स्थानीय शास्त्री मार्केट स्थित भगवान वाल्मीकि मंदिर में कार्यक्रम का आयोजन किया गया, जिसकी अध्यक्षता अमन मूल निवासी जगदीश जग्गू, राहुल मलिक, अजय कल्याण ने संयुक्त तौर पर की। समारोह में प्रदेश भाजपा पूर्व उप प्रधान राकेश गिल, भाजयुमो जिला अध्यक्ष गौरव गिल, दलित सुरक्षा सेना के चेयरमैन लव मट्टू, वरिष्ठ कांग्रेस के नेता विशाल गिल विशेष तौर पर उपस्थित हुए। अमन मूल निवासी ने नए सदस्यों के नामों की घोषणा करते हुए संदीप गिल को जहां कोर कमेटी का मेंबर नियुक्त किया, वहीं भारतीय मूल निवासी मुक्त मोर्चा का जिला अमृतसर का उप प्रधान भी नियुक्त किया। इसी के साथ संदीप गिल, वासु गिल, कुणाल गिल, सनी मट्टू, गौरव मल्होत्रा, सौरव गिल, काशी मल्होत्रा, सोनू गिल, काला चाचा, अश्वनी गिल, सुमित गिल और कोर कमेटी के सदस्यों की जिम्मेदारी सौंपी गई। इस अवसर पर मोहित गिल, गौरव गिल के अतिरिक्त इलाका निवासी उपस्थित थे।
ਸਾਡੇ ਵੱਡੇ ਭਾਈ ਸਾਹਿਬ ਪੂਰਾ ਹੀ ਗਿੱਲ ਸਾਹਿਬ, ਜਿਨ੍ਹਾਂ ਨੂੰ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਇੱਕ ਸਦੱਸਿਆ, ਇਮਾਨਦਾਰੀ ਨਾਲ ਕੰਮ ਕਰਦੀ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਮਸਲਾ ਹੋਵੇ, ਉਹ ਕੋਰ ਕਮੇਟੀ ਹਮੇਸ਼ਾ ਹੀ ਹੱਲ ਕਰਾਉਂਦੀ ਆ ਤੇ ਆਪਣੇ ਸਮਾਜ ਨਾਲ ਦਿਨ ਰਾਤ ਖੜਾ ਹੁੰਦੀ ਆ। ਤੇ ਮੈਂ ਆਪਣੇ ਸਾਥੀਆਂ ਸਹਿਤ ਆਪਣੇ ਪਰਿਵਾਰ ਦਾ ਹਿੱਸਾ ਬਣ ਕੇ ਆਪਣੇ ਪਰਿਵਾਰ ਦਾ ਸਾਥ ਦੇਣ ਤੇ ਗਿੱਲ ਸਾਹਿਬ ਨੂੰ ਵੀ ਬੇਨਤੀ ਕਰਾਂਗਾ ਦੋ ਸ਼ਬਦ ਲੋੜ ਆ, ਕਿਉਂਕਿ ਇਹਨਾਂ ਨੇ ਆਪ ਹੀ ਸਾਡਾ ਕੰਮ ਵੇਖ ਕੇ ਪ੍ਰਸ਼ਾਸਨ ਦੇ ਪ੍ਰਤੀ ਜਾਂ ਸਮਾਜ ਦੇ ਵੀ ਭਾਗਾਂ ਵਾਲੇ ਆ ਸਾਡੇ ਭਰਾ ਵੱਡੇ, ਛੋਟੇ ਭਰਾਵਾਂ ਨੂੰ ਵੇਖ ਕੇ ਉਹਨਾਂ ਨਾਲ।
ਇਸ ਕਰਕੇ ਬਾਬਾ ਸਾਹਿਬ ਦਾ ਜਿਹੜਾ ਨਾਰਾ, ਜੈ ਭੀਮ ਦਾ ਜਿਹੜਾ ਨਾਰਾ, ਉਹ ਵੀ ਆਪਾਂ ਜੋਸ਼ ਨਾਲ ਹਮੇਸ਼ਾ ਲਾਇਆ ਕਰੀਏ। ਜਿਸ ਤਰ੍ਹਾਂ ਕਿ ਸਾਡੇ ਵੱਡੇ ਵੀਰ ਕਾਸ਼ੀ ਭਾਈ ਨੇ ਜਿਹੜੀ ਸਾਡੀ ਕੱਲ੍ਹ ਗੱਲਬਾਤ ਹੋਈ, ਜਿਹੜੀ ਮੀਟਿੰਗ ਹੋਈ ਕੋਰ ਕਮੇਟੀ ਦੇ ਨਾਲ, ਉਹਨਾਂ ਨੇ ਸਾਨੂੰ ਕਿਹਾ ਕਿ ਸੰਸਥਾ ਆਪਣੇ ਆਪਣੇ ਲੈਵਲ ਤੇ ਕੰਮ ਕਰਦੀ ਪਈ ਆ, ਪਰ ਉਸ ਸੰਸਥਾ ਦਾ ਜਿਹੜਾ ਸਿਸਟਮ ਹੁੰਦਾ ਆ, ਹਰ ਕਿਸੇ ਦਾ ਆਪਣਾ ਆਪਣਾ ਹੁੰਦਾ ਆ। ਪਰ ਕੋਰ ਕਮੇਟੀ ਦੇ ਵਿੱਚ ਘੱਟੋ ਘੱਟ 25 ਜਥੇਬੰਦੀਆਂ ਜਿਹੜੀਆਂ ਇੱਕ ਝੰਡੇ ਥੱਲੇ ਕੰਮ ਕਰਦੀਆਂ ਪਈਆਂ ਆ। ਕਿਉਂਕਿ ਇਹ ਦੱਸਣਾ ਮੇਰੇ ਲਈ, ਤੁਹਾਡੇ ਲਈ ਇਸ ਕਰਕੇ ਆ, ਕਿਉਂਕਿ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਇਸ ਕਰਕੇ ਬਣਾਈ ਗਈ ਕਿਉਂਕਿ ਹਰ ਕਿਸੇ ਨੇ ਆਪਣੀ ਆਪਣੀ ਸੰਸਥਾ ਬਣਾ ਕੇ ਆਪਣੇ ਆਪਣੇ ਲੈਵਲ ਤੇ ਕੰਮ ਕਰਦੀ ਸੀ। ਉਹ ਇਹਦੇ ਵਿੱਚ ਜਿਸ ਤਰ੍ਹਾਂ ਕਿ ਸਾਡੇ ਰਾਹੁਲ ਮਲਿਕ ਜੀ, ਲਵ ਮੱਟੂ ਜੀ।
ਜਗਦੀਸ਼ ਕੁਮਾਰ ਜੱਗੂ ਜੀ ਤੇ ਸੰਤ ਵੀ, ਤੇ ਕਾਫੀ ਸੰਤ ਵੀ ਇਸ ਕੋਰ ਕਮੇਟੀ ਵਿੱਚ ਜੁੜੇ ਹੋਏ ਨੇ। ਸੰਤ ਪੰਕਜਨਾਥ ਜੀ ਨੇ ਵੀ ਇੱਥੇ ਪਹੁੰਚਣਾ ਸੀ। ਸਿਰਫ ਇੱਕ ਸਾਡੇ ਹੀ ਸਮਾਜ ਦਾ ਇੱਕ ਮੁੱਦਾ ਸੀ, ਜਿਹਦੇ ਕਰਕੇ ਉਹਨਾਂ ਨੇ ਕੱਲ ਘਰਿੰਡੇ ਥਾਣੇ ਦੇ ਬਾਹਰ ਘਿਰਾਓ ਕਰਨਾ ਸੀ। ਉਸ ਦੀ ਜਿਹੜੀ ਮੀਟਿੰਗ ਵਾਸਤੇ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਇਮੀਡੀਏਟਲੀ ਬੁਲਾ ਲਿਆ ਕਿ ਤੁਹਾਡੇ ਜਿੰਨੇ ਵੀ ਮਸਲੇ ਸਮਾਜ ਦੇ ਨੇ, ਉਹ ਹੱਲ ਕਰਾਏ ਜਾਣਗੇ ਤੇ ਤੁਸੀਂ ਉਸ ਮੀਟਿੰਗ ਵਿੱਚ ਪਹੁੰਚੋ।
ਉਹ ਸਾਡੀ ਫੈਡਰੇਸ਼ਨ, ਸਾਡੀ ਜਿਹੜੀ ਕੋਰ ਕਮੇਟੀ ਦੇ ਕੰਮ ਵੇਖ ਕੇ ਉਹਨਾਂ ਨੇ ਇੱਕ ਮਨ ਬਣਾਇਆ ਵੀ ਇਹ ਜਿਹੜੇ ਕੋਰ ਕਮੇਟੀ, ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਜਿਹੜੀ, ਉਹ ਇੱਕ ਸਮਾਜ ਦਾ ਕੰਮ ਕਰਦੀ ਹੈ, ਚਾਹੇ ਉਹ ਸਮਾਜ ਇਹ ਨਹੀਂ ਕਿ ਐਸਸੀ ਸਮਾਜ ਦਾ।
ਮੈਨੂੰ ਉਹਨਾਂ ਨੇ ਆਪਣਾ ਮੈਂਬਰ ਬਣਾਇਆ ਹੈ ਤੇ ਮੈਂ ਇਹਨਾਂ ਦੇ ਦਿਸ਼ਾ ਦੇ ਅਨੁਸਾਰ ਜਿਸ ਤਰ੍ਹਾਂ ਵੀ ਹੈ ਕਿ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਾਂਗੇ, ਸਾਰੇ ਸਮਾਜ ਦੀ ਸੇਵਾ ਕਰਾਂਗੇ ਅਸੀਂ। ਉਹਦੇ ਕਮੇਟੀ ਦੇ ਮੈਂਬਰਾਂ ਦੇ ਵਿੱਚ ਮੈਂ ਆਪਣਾ ਵਾਸੂ ਵੀਰ, ਵਾਸੂ ਜੀ ਆਓ। ਮੈਂਬਰ ਕਮੇਟੀ 'ਚ ਵਾਸੂ ਜੀ ਹੈ, ਕੁਨਾਲ ਜੀ, ਕਾਂਸ਼ੀਨਾਥ ਜੀ, ਸੰਨੀ ਜੀ, ਸੌਰਵ, ਦੋਨੋਂ ਸੌਰਵ ਆਜੋ, ਆਜੋ ਇੱਧਰ ਆਓ। ਇਹ ਸਾਰੇ ਵੀ ਆਪਣੇ ਵੀਰ ਸਾਰੇ ਪਰਿਵਾਰ ਨਾਲ ਜੁੜੇ ਆ। ਇਹ ਵੀ ਵੱਧ ਚੜ੍ਹ ਕੇ ਸਾਰਾ ਨਾਲ ਪਰਿਵਾਰ ਦੇ ਨਾਲ ਹੱਥ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਕੰਮ ਕਰਨਗੇ। ਇੰਨਾ ਕਹਿੰਦਾ ਆ, ਜੈ ਵਾਲਮੀਕੀ।
ਹਾਂਜੀ। ਵਾਰੀ ਵਾਰੀ। ਆਓ ਜੀ ਭਾ।
ਆਇਓ ਆਇਓ।
ਠੀਕ।
ਆਓ ਜੀ, ਆਓ ਫਿਰ ਬਾਹਰ ਆਓ।
ਰਕੇਸ਼ ਪ੍ਰਧਾਨ ਜਿੰਦਾਬਾਦ! ਰਕੇਸ਼ ਪ੍ਰਧਾਨ, ਰਕੇਸ਼ ਪ੍ਰਧਾਨ, ਗੋਲੂ ਪ੍ਰਧਾਨ, ਗੋਲੂ ਪ੍ਰਧਾਨ।
ਗਿੱਲ ਜੀ ਸਾਹਮਣੇ ਆਓ, ਗਿੱਲ ਸਾਹਿਬ, ਗਿੱਲ ਸਾਹਿਬ, ਗਿੱਲ ਸਾਹਿਬ ਸਾਹਮਣੇ, ਗਿੱਲ ਸਾਹਿਬ ਸਾਹਮਣੇ ਆਓ, ਗਿੱਲ ਸਾਹਿਬ ਇੱਧਰ, ਇੱਧਰ ਵੇਖ, ਇੱਧਰ ਵੇਖ। ਚਲੋ ਜੀ, ਠੀਕ ਹੈ ਜੀ।
ਇੱਕ ਪ੍ਰਧਾਨ ਜੀ ਜਿਹੜੇ ਸਾਡੇ ਸਾਹਮਣੇ ਆ ਮੀਡੀਆ ਵਾਲੇ।
ਬੜੇ ਗੁੱਸੇ 'ਚ ਨੇ। ਬੇਟਾ ਪਿੱਛੇ ਆ ਮਾੜਾ ਜਿਹਾ ਪੁੱਤ, ਪਿੱਛੇ ਆ, ਪਿੱਛੇ ਆ, ਪਿੱਛੇ ਆ।
ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ। ਬਾਬਾ ਤੇਰੀ ਸੋਚ ਤੇ ਵਾਲਮੀਕੀ ਧਰਮ ਕਾ
ਆ ਵੀ ਪਾ, ਆ ਵੀ ਪਾ, ਆ ਵੀ ਪਾ।
ਇੱਧਰ ਵੇਖੋ ਗੋਰੀ,
ਇੱਧਰ ਨੂੰ। ਹਾਂਜੀ ਹਾਂਜੀ, ਆਪਾਂ ਇੱਧਰ ਨੂੰ।
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਨਾਲੇ ਮੈਂ ਸਾਰੇ ਵੀਰਾਂ ਨੂੰ ਇਹ ਕਹਿੰਦਾ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਆ ਕਿ ਜਿਹੜੇ ਸਾਡੇ ਗੋਰਾ ਭਾਜੀ ਨੂੰ ਅਸੀਂ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਮੈਂਬਰ ਬਣਾਉਣ ਆਏ ਆ, ਉਹਨਾਂ ਨੇ ਕੋਰ ਕਮੇਟੀ ਦੇ ਕੰਮ ਵੇਖ ਕੇ ਉਹਨਾਂ ਨੇ ਆਪ ਮਨ ਬਣਾਇਆ ਕਿ ਮੈਂ ਕੋਰ ਕਮੇਟੀ ਵਿੱਚ ਸ਼ਾਮਲ ਹੋਣਾ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਇਹੋ ਜਿਹੇ ਸਾਨੂੰ ਬੰਦੇ ਮਿਹਨਤੀ ਚਾਹੀਦੇ ਨੇ ਜਿਹੜੇ ਕਿ ਸਮਾਜ ਦਾ ਵੱਧ ਚੜ੍ਹ ਕੇ ਕੰਮ ਕਰਨ ਤੇ ਸਮਾਜ ਨੂੰ ਅੱਗੇ ਲੈ ਕੇ ਜਾਣ। ਤੇ ਅਸੀਂ ਤੇ ਇਹਨਾਂ ਵੱਲੋਂ ਤੇ ਇਹਨਾਂ ਦੇ ਮੈਂਬਰਾਂ ਜਿਹੜੇ ਹੋਰ ਵੀ ਜਿਹੜੇ ਸਾਥੀ ਬਣਾਏ ਨੇ, ਅਸੀਂ ਆਸ ਕਰਦੇ ਹਾਂ ਵੀ ਇਹ ਬੜਾ ਵਧੀਆ ਕੰਮ ਕਰਨਗੇ ਸਮਾਜ ਦਾ, ਕਿਉਂਕਿ ਇਹਨਾਂ ਦੀ ਜੋਸ਼ ਹੈ, ਇੱਕ ਯੂਥ ਹੈ ਤੇ ਸਾਨੂੰ ਯੂਥ ਹੀ ਚਾਹੀਦਾ ਵੀ ਸਾਡੇ ਸਮਾਜ ਵਾਸਤੇ ਉਹ ਅੱਗੇ ਵੱਧ ਕੇ ਕੰਮ ਕਰੇ। ਤੇ ਮੈਂ ਤੇ ਸਾਰੇ ਵੀਰਾਂ ਨੂੰ ਹੋਰ ਵੀ ਬੇਨਤੀ ਕਰਦਾ ਕਿ ਜਿਹੜੇ ਸਾਡੇ ਯੂਥ ਹੈ ਜਾਂ ਕੋਈ ਸੀਨੀਅਰ ਮੈਂਬਰ ਬਣਨਾ ਚਾਹੁੰਦਾ ਤੇ ਉਹ ਵੱਧ ਚੜ੍ਹ ਕੇ ਆਵੇ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਮੈਂਬਰ ਬਣੇ, ਕਿਉਂਕਿ ਇੱਕ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਹੈ ਜਿਹੜੀ ਕਿ ਸਾਰੇ ਸਮਾਜ ਦਾ ਕੰਮ ਕਰਦੀ ਪਈ ਆ। ਇਸ ਵੇਲੇ ਜਿਹੜਾ ਜਿੰਨੇ ਵੀ ਕੰਮ ਕਰਦੇ ਪਏ ਆ, ਉਹ ਅਸੀਂ ਸਾਰੇ ਸਮਾਜ ਦਾ ਵੱਧ ਚੜ੍ਹ ਕੇ ਕੰਮ ਕਰਦੇ ਆ। ਤੇ ਮੈਂ ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਇਹ ਵੱਧ ਚੜ੍ਹ ਕੇ ਕੋਰ ਕਮੇਟੀ ਦੇ ਜਲਦੀ ਤੋਂ ਜਲਦੀ ਮੈਂਬਰ ਬਣੋ, ਤਾਂ ਕਿ ਸਾਡੇ ਸਮਾਜ ਨੂੰ ਇੱਕ ਨਵਾਂ ਨਵਾਂ ਜੋਸ਼ ਮਿਲੇ ਔਰ ਨਵੀਂ ਉਮੀਦ ਮਿਲੇ। ਇੰਨਾ ਕੁਛ ਕਹਿੰਦਾ।
ਕਿਹੜੇ ਕਿਹੜੇ ਕੰਮ ਕਰਦੀ ਵੀ ਕੋਰ ਕਮੇਟੀ?
ਕੋਰ ਕਮੇਟੀ ਜੀ ਕਿਸੇ ਵੀ ਸਮਾਜ ਦੇ ਬੰਦੇ ਨਾਲ ਜਾਂ ਕੋਈ ਕਿਸੇ ਦੀ ਧੀ ਭੈਣ ਦੇ ਨਾਲ ਕੋਈ ਧੱਕਾ ਹੋਵੇ ਤੇ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੀ ਆ ਔਰ ਉਹਨਾਂ ਨੂੰ ਇਨਸਾਫ ਦਿਵਾ ਕੇ ਹੀ ਪਿੱਛੇ ਹਟਦੀ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ।
ਜੈ ਵਾਲਮੀਕੀ ਜੀ। ਮੈਂ ਅੱਜ ਆਪਣੇ ਸਮਾਜ ਵੱਲੋਂ, ਆਪਣੇ ਵਾਲਮੀਕੀ ਕੋਰ ਕਮੇਟੀ ਵੱਲੋਂ ਮੈਂਬਰ ਬਣਿਆ ਸਭਾ ਦਾ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਇਹਨਾਂ ਨੇ ਇਸ ਲਾਇਕ ਸਮਝਿਆ ਵਾ ਕਿ ਮੈਂਬਰ ਬਣਾਇਆ ਉਹਨਾਂ ਨੇ ਮੈਨੂੰ। ਔਰ ਮੈਂ ਇਹਨਾਂ ਦੇ ਨਿਸ਼ਾ ਅਨੁਸਾਰ ਜਿਸ ਤਰ੍ਹਾਂ ਵੀ ਇਹ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਕੰਮ ਕਰਾਂਗੇ ਜੀ ਸਮਾਜ ਦੇ ਪ੍ਰਤੀ। ਕੋਈ ਸਮਾਜ ਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਧੀ ਨੂੰ, ਕਿਸੇ ਭਰਾ ਨੂੰ, ਤੇ ਆਪਾਂ ਉਹਨਾਂ ਨਾਲ ਪੂਰਾ ਸਾਥ ਦੇਵਾਂਗੇ ਜੀ। ਇੰਨਾ ਕਹਿੰਦਾ ਆ। ਜੈ ਵਾਲਮੀਕੀ ਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜਿਸ ਤਰ੍ਹਾਂ ਕਿ ਅੱਜ ਸਾਡੇ ਗੋਰੀ ਵੀਰ ਜੀ ਨੂੰ ਜਿਹੜਾ ਇਹਨਾਂ ਦੇ ਜਿਹੜਾ ਕੰਮਾਂ ਨੂੰ ਦੇਖਦੇ ਹੋਏ, ਇਹਨਾਂ ਨੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦੇ ਕੰਮਾਂ ਨੂੰ ਦੇਖਦੇ ਹੋਏ ਤੇ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਦੇ ਕੰਮਾਂ ਨੂੰ ਦੇਖਦੇ ਹੋਏ ਇਹਨਾਂ ਨੇ ਮਨ ਬਣਾਇਆ ਕੋਰ ਕਮੇਟੀ ਦੇ ਮੈਂਬਰ ਬਣਨ ਦਾ। ਤੇ ਨਾਲ ਹੀ ਸਾਡੇ ਭਰਾਵਾਂ ਨੇ ਇੱਕ ਸਾਨੂੰ ਗੁਜ਼ਾਰਿਸ਼ ਕੀਤੀ ਆ ਕਿ ਇਹਨਾਂ ਨੂੰ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੇ ਵੀ ਕੋਈ ਮੈਂਬਰ ਲਗਾਇਆ ਜਾਵੇ। ਤੇ ਮੈਂ ਯੂਥ ਵਿੰਗ ਵੱਲੋਂ ਜਿਹੜਾ ਇਹਨਾਂ ਨੂੰ, ਜਿਹੜੀ ਕਿ ਮੇਰੇ ਕੋਲ ਪੰਜਾਬ ਦੀ ਕਮਾਨ ਆ, ਮੈਂ ਇਹਨਾਂ ਨੂੰ ਅੰਮ੍ਰਿਤਸਰ ਡਿਸਟ੍ਰਿਕਟ ਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਵਾ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ। ਅਸੀਂ ਆਸ ਕਰਦੇ ਹਾਂ ਕਿ ਇਹ ਜਿਸ ਤਰ੍ਹਾਂ ਸਮਾਜ ਦੇ ਕੰਮ ਕੋਰ ਕਮੇਟੀ ਜਾਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਕਰਦਾ ਪਿਆ ਹੈ, ਇਹ ਤਨ ਮਨ ਨਾਲ ਜਿਹੜਾ ਉਹ ਆਪਣਾ ਜਿਹੜਾ ਕੰਮ ਇਹਨੂੰ ਕਰਨਗੇ ਤੇ ਜਿਹੜਾ ਇਹਨਾਂ ਨੂੰ ਅਹੁਦਾ ਦਿੱਤਾ ਗਿਆ ਆ ਕੋਰ ਕਮੇਟੀ ਤੇ ਮੋਰਚੇ ਵੱਲੋਂ, ਉਹਨੂੰ ਤਹਿ ਦਿਲੀ ਨਾਲ ਨਿਭਾਉਣਗੇ।
ਉਹਨਾਂ ਜਿਹੜੇ ਜੱਗੂ ਜੀ ਨੇ, ਇਹਨਾਂ ਦੇ ਸਰਪ੍ਰਸਤ ਨੇ, ਸਾਰੀ ਟੀਮ ਉਹਨਾਂ ਦੀ ਆਈ ਆ, ਰਾਹੁਲ ਮਲਕ ਜੀ, ਔਰ ਅੱਜ ਸੰਦੀਪ ਜੀ ਨੂੰ ਸਾਡੇ ਇਹਨਾਂ ਨੇ ਮੈਂਬਰ ਪਾਇਆ ਉਸ ਵਿੱਚ, ਕਿਉਂਕਿ ਸੰਦੀਪ ਜੀ ਲਗਾਤਾਰ ਲੋਕਾਂ ਦੀ ਸੇਵਾ ਕਰਦੇ ਆ ਰਹੇ, ਉਹਨਾਂ ਨੂੰ ਸਮਾਜ ਪ੍ਰਤੀ ਬਹੁਤ ਪਿਆਰ ਆ ਔਰ ਸਮਾਜ ਦਾ ਭਲੇ ਵਾਸਤੇ ਕੰਮ ਕਰਦੇ ਪਏ ਸੀ। ਉਹਨਾਂ ਨੂੰ ਵੇਖਦੇ ਹੋਏ ਇਹਨਾਂ ਨੇ ਉਹਨਾਂ ਨੂੰ ਅੱਜ ਟੀਮ 'ਚ ਲਿੱਤਾ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿਹੜੇ ਸੰਦੀਪ ਗੋਰੀ ਜੀ ਆ, ਉਹ ਸਾਡੇ ਸਮਾਜ ਦੀ ਸੇਵਾ ਕਰਨਗੇ ਇਸ ਸੰਸਥਾ ਦੇ ਨਾਲ ਲੱਗ ਕੇ। ਔਰ ਮੈਂ ਸਮਝਦਾ ਕਿ ਇਹ ਸੰਸਥਾ ਕਾਫੀ ਦੇਰ ਤੋਂ ਜਿਹੜੀ ਆ ਉਹ ਪ੍ਰਯਾਸ ਕਰਦੀ ਪਈ ਹੈ ਕਿ ਆਪਣੇ ਸਮਾਜ ਨੂੰ ਹੀ ਅੱਗੇ ਲੈ ਜਾਈਏ, ਕਿਉਂਕਿ ਇਹ ਸੰਸਥਾ ਦੇ ਜਿਹੜੇ ਸਾਡੇ ਸੰਸਥਾਪਕ ਨੇ ਜੱਗੂ ਜੀ, ਉਹ ਬਹੁਤ ਇਹਨਾਂ ਦਾ ਪ੍ਰਯਾਸ ਆ ਔਰ ਕਾਫੀ ਦੇਰ ਤੋਂ ਮੈਂ ਵੀ ਦੇਖਦਾ ਆ ਰਿਹਾ, ਇਹਨਾਂ ਨੇ ਬੜੀ ਸੇਵਾ ਕੀਤੀ ਆ ਆਪਣੇ ਸਮਾਜ ਦੀ ਔਰ ਇੱਦਾਂ ਹੀ ਕਰਦੇ ਰਹਿਣਗੇ। ਅਸੀਂ ਇਹਨਾਂ ਨੂੰ ਸਾਡਾ ਸਮਰਥਨ ਵੀ ਆ, ਜਿੱਥੇ ਸਾਨੂੰ ਕਹਿਣਗੇ ਅਸੀਂ ਇਹਨਾਂ ਨਾਲ ਬਾਂਹ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।